ਨਾ ਸਿਆਣੇ ਸੱਚ ਹੀ ਕਹਿੰਦੇ ਆ, ਜਦੋਂ ਵਕਤ ਦੀ ਮਾਰ ਪੈਂਦੀ ਆ ਤਾਂ ਬਹੁਤ ਬੁਰੀ ਹੁੰਦੀ ਆ। ਜਿਹਦੇ ਤੇ ਪੈਂਦੀ ਆ ਉਹਨੂੰ ਹੀ ਪਤਾ ਲੱਗਦਾ। ਨਾ ਦੀਦੀ, ਫਿਕਰ ਨਾ ਕਰੋ, ਹੁਣ ਮੈਂ ਚੱਲਦੀ ਆ, ਆਪਣਾ ਤੇ ਜੋਤ ਦਾ ਧਿਆਨ ਰੱਖਿਓ।
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।
ਮੈਂ ਦਰਵਾਜ਼ਾ ਖੋਲ ਦੋ, ਨਹੀਂ ਤਾਂ ਮੈਂ ਤੋੜ ਦੇਣਾ ਦਰਵਾਜ਼ਾ। ਉਹ ਦਰਵਾਜ਼ਾ ਖੋਲ ਦੋ, ਨਹੀਂ ਤਾਂ ਤੋੜ ਦੇਣਾ ਮੈਂ। ਪਤਾ ਨਹੀਂ ਕੀ ਕਰੀ ਜਾਂਦੇ ਨੇ।
ਜੋਤ, ਦਰਵਾਜ਼ਾ ਤਾਂ ਨਹੀਂ ਖੁੱਲਣਾ, ਇਹ ਤਾਂ ਉਦੋਂ ਖੁੱਲਣਾ ਜਦੋਂ ਤੇਰਾ ਪਿਓ ਆਊਗਾ। ਤੇਰੇ ਤੋਂ ਜੋ ਹੁੰਦਾ ਤੂੰ ਉਹ ਕਰ ਲਾ।
ਮੈਂ ਮੈਂ ਨਾ ਤੁਹਾਨੂੰ ਵਾਰੀ-ਵਾਰੀ ਕਹੀ ਆ ਨਾ ਦਰਵਾਜ਼ਾ ਖੋਲ ਦੋ, ਫਿਰ ਨਾ ਕਿ ਬਾਅਦ ਚ ਵੀ ਜੋਤ ਨੇ ਇਹ ਕਰਤਾ, ਜੋਤ ਨੇ ਉਹ ਕਰਤਾ।
ਜੋਤ, ਦਰਵਾਜ਼ਾ ਤਾਂ ਨਹੀਂ ਖੁੱਲਣਾ, ਤੇਰੇ ਤੋਂ ਜੋ ਹੁੰਦਾ ਨਾ ਤੂੰ ਉਹ ਕਰ ਲਾ।
ਉਹ ਮੰਮਾ, ਮੈਨੂੰ ਭੁੱਖ ਲੱਗੀ ਆ, ਤਾਂ ਹੀ ਕਹੀ ਜਾਂਦਾ ਵੀ ਦਰਵਾਜ਼ਾ ਖੋਲ ਦੋ।
ਜੋਤ, ਮੈਨੂੰ ਪਤਾ ਤੈਨੂੰ ਕਿੰਨੀ ਕੁ ਭੁੱਖ ਲੱਗੀ ਆ। ਤੂੰ ਇਹ ਭੁਲੇਖਾ ਕੱਢ ਦੇ ਆਪਣੇ ਮਨ ਚੋਂ ਕਿ ਮੈਂ ਤੈਨੂੰ ਬਾਹਰ ਕੱਢ ਦੂੰਗੀ। ਤੇਰੇ ਪਿਓ ਨੂੰ ਆ ਲੈਣ ਦੇ, ਫਿਰ ਦੇਖਦੇ ਆ ਕੀ ਕਰਨਾ ਵਾ।
ਉਹ ਮੰਮਾ, ਜੇ ਨਹੀਂ ਖੋਲਣਾ ਦਰਵਾਜ਼ਾ, ਮੈਨੂੰ ਇੱਥੇ ਹੀ ਕੁਝ ਖਾਣ ਨੂੰ ਦੇ ਦਿਓ, ਮੈਨੂੰ ਘਬਰਾਹਟ ਹੋਈ ਜਾਂਦੀ ਆ। ਹਾਏ।
ਅੱਛਾ ਚੱਲ ਜੇ ਆਹ ਗੱਲ ਆ, ਚੰਗਾ ਫਿਰ ਤੂੰ ਰੁਕ ਪੰਜ ਮਿੰਟ, ਮੈਂ ਲੈ ਕੇ ਆਉਣੀ ਆ ਕੁਛ।
ਯਾਰ ਇਹ ਕੀ ਹੋ ਗਿਆ? ਜੇ ਦਰਵਾਜ਼ਾ ਨਾ ਖੁੱਲਿਆ ਤਾਂ ਮੈਂ ਬਾਹਰ ਕਿੱਦਾਂ ਜਾਊਂਗਾ? ਮੈਨੂੰ ਘਰੋਂ ਬਾਹਰ ਜਾਣ ਵਾਸਤੇ ਕੋਈ ਨਾ ਕੋਈ ਸਕੀਮ ਤੇ ਲਾਉਣੀ ਪੈਣੀ ਹੈ। ਫੋਨ ਫੋਨ ਕਿਹਦਾ? ਅੱਛਾ, ਹੈਲੋ। ਹਾਂ ਹਾਂ, ਕੁਛ ਨਹੀਂ ਯਾਰ, ਮੈਨੂੰ ਤਾਂ ਘਰੇ ਬੰਦ ਕੀਤਾ ਪਿਆ ਕਮਰੇ 'ਚ, ਬਾਹਰ ਵੀ ਨਹੀਂ ਆਉਣ ਦਿੰਦੇ ਪਏ। ਅੱਛਾ, ਜੇ ਆਹ ਗੱਲ ਆ ਨਾ, ਮੈਂ ਕੋਈ ਨਾ ਕੋਈ ਸਕੀਮ ਲਾ ਕੇ ਨਿਕਲਦਾ ਫਿਰ ਇੱਥੋਂ। ਚੱਲ ਚੰਗਾ, ਮੈਂ ਦੇਖਦਾ ਫਿਰ। ਓਕੇ।
ਕਿਤੇ ਸੱਚੀ ਤਾਂ ਨਹੀਂ ਮੁੰਡੇ ਨੂੰ ਭੁੱਖ ਲੱਗੀ, ਤਾਂ ਹੀ ਵਿਚਾਰਾ ਤੜਫਦਾ ਪਿਆ ਹੋਵੇ। ਅੱਜ ਵਾਰੀ ਦੇ ਹੀ ਆਨੀ ਆ। ਆ ਗਈ ਜੋਤ।
ਲੈ ਜੋਤ, ਸੇਬ ਹੀ ਖਾ ਲਾ।
ਦੀਦੀ, ਕੀ ਹੋ ਗਿਆ? ਤੁਹਾਡਾ ਧਿਆਨ ਕਿੱਥੇ ਆ?
ਮੇਰਾ ਧਿਆਨ ਮਨਦੀਪ ਕੁਛ ਨਹੀਂ, ਥੋੜਾ ਜੋਤ ਵੱਲ ਸੀਗਾ ਵੀ ਜੇ ਮੈਂ ਮਾੜਾ ਜਿਹਾ ਧਿਆਨ ਉਹਦੇ ਵੱਲ ਦੇ ਦਿੰਦੀ ਤਾਂ ਜੋ ਮੇਰੇ ਹੱਥਾਂ ਚੋਂ ਨਾ ਨਿਕਲਦਾ।
ਦੀਦੀ, ਤੁਸੀਂ ਕਿਉਂ ਪਰੇਸ਼ਾਨ ਹੋਈ ਜਾਂਦੇ ਹੋ? ਜੋਤ ਆਪਣੇ ਘਰੇ ਆਪਣੀ ਅੱਖਾਂ ਦੇ ਸਾਹਮਣੇ ਤਾਂ ਹੈ ਆ ਨਾ।
ਮਨਦੀਪ, ਮੈਨੂੰ ਨਾ ਡਰ ਲੱਗੀ ਜਾਂਦਾ ਵੀ ਕਿਤੇ ਜੋਤ ਦਾ ਇਹ ਨਸ਼ਾ ਮੇਰੇ ਘਰ ਨੂੰ ਵੀ ਬਰਬਾਦ ਨਾ ਕਰ ਦੇਵੇ, ਹੋਰਾਂ ਮਾਵਾਂ ਵਾਂਗੂ ਮੇਰੇ ਪੱਲੇ ਵੀ ਰੋਣਾ ਨਾ ਪੈ ਜਾਵੇ।
ਦੀਦੀ, ਤੁਸੀਂ ਪਰੇਸ਼ਾਨ ਨਾ ਹੋਵੋ। ਜੇ ਆਪਣਾ ਬੱਚਾ ਗਲਤ ਰਾਹ ਪੈ ਹੀ ਗਿਆ ਤਾਂ ਆਪਾਂ ਸਾਰੇ ਰਲ ਕੇ ਉਹਦਾ ਧਿਆਨ ਰੱਖਾਂਗੇ।
ਸੱਚੀ ਮਨਦੀਪ, ਹੁਣ ਤਾਂ ਨਾ ਮੈਨੂੰ ਬਹੁਤ ਪਛਤਾਵਾ ਹੁੰਦਾ ਵੀ ਮੈਂ ਆਪਣੇ ਮੁੰਡੇ ਨੂੰ ਗਲਤ ਰਾਹ ਤੇ ਜਾਣ ਤੋਂ ਰੋਕ ਨਹੀਂ ਸਕੀ।
ਨਹੀਂ ਦੀਦੀ, ਇਹ 'ਚ ਤੁਹਾਡਾ ਕੋਈ ਕਸੂਰ ਨਹੀਂ ਹੈ। ਇਹ ਉਮਰ ਹੀ ਬੱਚਿਆਂ ਦੀ ਇਹੋ ਜਿਹੀ ਹੁੰਦੀ ਆ। ਨਾਲੇ ਇਸ ਉਮਰੇ ਬੱਚੇ ਆਪਾਂ ਨੂੰ ਬੇਗਾਨੇ ਬੇਗਾਨੇ ਜਿਹੇ ਲੱਗਣ ਲੱਗ ਜਾਂਦੇ ਆ। ਉਹੀ ਕੁਛ ਬਸ ਜੋਤ ਨਾਲ ਹੋ ਰਿਹਾ ਆ।
ਆ ਦੇਖ ਲੋ, ਕਿੰਨਾ ਟਾਈਮ ਹੋ ਗਿਆ, ਮਾਰਦੀ ਆ ਮੈਂ ਇਹਨਾਂ ਨੂੰ ਆਵਾਜ਼। ਨੀ ਕੁੜੀਓ!
ਹਾਂਜੀ ਮੰਮੀ, ਆਈ ਬਸ।
ਹੁਣ ਦੇਖਦੇ ਆ ਇੱਥੇ ਲਿਆ ਦੇ ਦੇ ਮੈਨੂੰ, ਮੈਂ ਨਾਲੇ ਚਾਹ ਦੇ ਆਉਂਦੀ, ਨਾਲੇ ਮੰਮੀ ਨੂੰ ਦਵਾਈ ਵੀ ਦੇ ਆਉਂਦੀ ਆ, ਹਨਾ।
ਸੱਚ ਹੀ ਕਿਹਾ ਕਿਸੇ ਨੇ, ਜਦੋਂ ਇੱਕ ਮਾਂ ਦੇ ਬੱਚੇ ਤੇ ਪੈਂਦੀ ਹੈ ਨਾ, ਤਾਂ ਮਾਂ ਅੰਦਰ ਤੱਕ ਟੁੱਟ ਜਾਂਦੀ ਹੈ। ਰੱਬਾ, ਤੇਰੇ ਅੱਗੇ ਇੱਕ ਹੀ ਅਰਦਾਸ ਹੈ, ਕਦੇ ਵੀ ਕਿਸੇ ਦਾ ਪੁੱਤ ਇਹੋ ਜਿਹੇ ਕੰਮਾਂ 'ਚ ਨਾ ਪਵੇ।
ਹੋਰ ਗੋਲਡੀ ਭਾਜੀ, ਕੀ ਹਾਲ ਆ? ਗੋਲਡੀ ਭਾਜੀ, ਕੀ ਗੱਲ?
ਕੀ ਹਾਲ ਹੈ ਭਾਜੀ?
ਬੜੇ ਸੁਸਤ ਜੇ।
ਠੀਕ ਠਾਕ ਹੋ?
ਹਾਂ, ਵਧੀਆ ਮਹਾਰਾਜ, ਵਧੀਆ। ਮੈਂ ਆ ਕੇ ਆਵਾਜ਼ ਦਿੱਤੀ ਤੁਹਾਨੂੰ, ਮੈਂ ਕਿਹਾ ਭਾਜੀ ਕੀ ਹਾਲ ਆ, ਤੁਸੀਂ ਸੁਣੇ ਨਹੀਂ।
ਤੁਸੀਂ ਕਦੋਂ ਆਏ? ਬਸ ਮੈਂ ਵੈਸੇ ਹੀ ਬੈਠਾ ਸੀਗਾ ਜੀ।
ਪਰੇਸ਼ਾਨ ਲੱਗਦੇ ਜੇ।
ਉਹ ਨਹੀਂ ਭਾਜੀ, ਪਰੇਸ਼ਾਨ ਕਾਹਦਾ, ਵੈਸੇ ਹੀ ਕਈ ਵਾਰੀ ਵਰਕਲੋਡ ਜਿਹਾ ਹੋ ਜਾਂਦਾ ਆ, ਤਾਂ ਥੋੜ੍ਹਾ ਜਿਹਾ ਥਕਾਨ ਜਿਹੀ ਹੋ ਜਾਂਦੀ, ਤਾਂ ਬਹਿ ਜਾਈਦਾ।
ਮੈਂ ਤੇ ਭਾਜੀ ਤੁਹਾਡੇ ਕੋਲ ਵੈਸੇ ਵੀ ਆਉਣ ਦੀ ਸੋਚਦਾ ਪਿਆ ਸੀਗਾ। ਮੈਂ ਕਿਹਾ ਭਾਜੀ ਕੋਲ ਚਾਹ ਚੂਹ ਪੀ ਕੇ ਆਉਂਦੇ ਹਾਂ। ਅੱਜ ਸਵੇਰੇ ਮੈਨੂੰ ਭਾਬੀ ਦਾ ਫੋਨ ਵੀ ਆ ਗਿਆ, ਕਹਿੰਦੀ ਭਾਜੀ ਦੁਕਾਨ 'ਤੇ ਜਾਓਗੇ ਤਾਂ ਮਾੜਾ ਜਿਹਾ ਧਿਆਨ ਰੱਖਿਓ ਭਾਜੀ ਦਾ, ਥੋੜ੍ਹੇ ਦਿਨਾਂ ਤੋਂ ਪਰੇਸ਼ਾਨ ਲੱਗਦੇ ਪਏ ਆ। ਅਤੇ ਪਰੇਸ਼ਾਨ ਤੁਸੀਂ ਮੈਨੂੰ ਲੱਗਦੇ ਵੀ ਪਏ ਜੇ, ਕੀ ਗੱਲ ਆ?
ਭਾਜੀ ਕੀ ਦੱਸਾਂ, ਮੈਂ ਤਾਂ ਬਹੁਤ ਵੱਡੀ ਪਰੇਸ਼ਾਨੀ 'ਚ ਆ। ਜੋਤ ਆਪਣਾ ਨਾ ਨਸ਼ੇ ਦੀ ਲਤ 'ਚ ਲੱਗ ਗਿਆ।
ਹੁਣ ਤੁਸੀਂ ਮੈਨੂੰ ਕਿਹਾ ਵੀ ਤੁਸੀਂ ਪਰੇਸ਼ਾਨ ਕਿਉਂ ਹੋ, ਹੁਣ ਦੱਸੋ ਐਡੀ ਵੱਡੀ ਪਰੇਸ਼ਾਨੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆ ਕਿਹੜੇ ਪਾਸੇ ਲੱਗ ਗਿਆ ਤੇ ਇਹਨੂੰ ਮੈਂ ਕੱਢੂੰਗਾ ਕਿੱਦਾਂ।
ਗੱਲ ਤਾਂ ਯਾਰ ਪਰੇਸ਼ਾਨੀ ਵਾਲੀ ਹੈ ਵੈਸੇ, ਪਰ ਜੋਤ ਆਪਣਾ ਇੱਦਾਂ ਦਾ ਹੈ ਨਹੀਂ ਸੀਗਾ। ਉਹ ਤੇ ਬੜਾ ਸਿਆਣਾ ਮੁੰਡਾ, ਕਿਤੇ ਗਲਤ ਸੰਗਤ 'ਚ ਪੈ ਗਿਆ ਮੈਨੂੰ ਲੱਗਦਾ। ਦੇਖਣਾ ਪੈਣਾ ਭਾਜੀ।
ਬਸ ਭਾਜੀ ਤੁਹਾਨੂੰ ਕਿਵੇਂ ਦੱਸਾਂ, ਮੈਂ ਤਾਂ ਆਪ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗਿਆ ਕਦੋਂ ਇਹ ਗਲਤ ਸੰਗਤ 'ਚ ਚਲ ਗਿਆ। ਮੈਂ ਤਾਂ ਇੰਨਾ ਲਾਡ ਲਡਾਉਂਦਾ ਸੀ ਉਹਦੇ ਨਾਲ, ਕਦੀ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਅਤੇ ਜਿਹੜੇ ਇਹਦੇ ਦੋਸਤ ਸੀ ਉਹ ਵੀ ਭਾਜੀ ਮੈਂ ਦੇਖੇ ਆ ਵੀ ਦੋ ਤਿੰਨ ਦੋਸਤ ਸੀ, ਉਹ ਵੀ ਬੜੇ ਸਾਊ ਸੀ। ਪਤਾ ਨਹੀਂ ਇਹਨੂੰ ਕਿਹੜੇ ਦੋ ਚਾਰ ਬੰਦੇ ਹੋਰ ਜਿਹੜੇ ਚਿੰਬੜ ਗਏ, ਜਿਹੜੇ ਇਹਨੂੰ ਇਹੋ ਜਿਹੇ ਰਸਤੇ 'ਤੇ ਲੈ ਗਏ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ। ਭਾਜੀ ਮੈਨੂੰ ਤਾਂ ਇਹ ਹੈਰਾਨੀ ਆ, ਇੰਨਾ ਧਿਆਨ ਰੱਖਣ ਦੇ ਬਾਵਜੂਦ ਵੀ ਜੋਤ ਇਹ ਕੰਮਾਂ 'ਚ ਪਹੁੰਚਿਆ ਤਾਂ ਪਹੁੰਚਿਆ ਕਿਵੇਂ?
ਭਾਜੀ ਤੁਸੀਂ ਨਹੀਂ ਜਾਣਦੇ, ਇਹ ਦੁਨੀਆ ਬਹੁਤ ਗੰਦੀ ਹੈ। ਇੱਥੇ ਕਦੋਂ ਕੌਣ ਕੀ ਕਰ ਜੇ ਕੁਝ ਨਹੀਂ ਕਹਿ ਸਕਦੇ। ਮੇਰੇ ਚਾਚੇ ਦੇ ਮੁੰਡੇ ਨਾਲ ਵੀ ਇਦਾਂ ਹੀ ਹੋਇਆ ਸੀਗਾ। ਉਹਦੀ ਕਿਸੇ ਯਾਰ ਦੋਸਤ ਨਾਲ ਲੜਾਈ ਹੋ ਗਈ, ਉਹਨਾਂ ਨੇ ਉਹਨੂੰ ਨਸ਼ੇ ਦੀ ਲੱਤ 'ਤੇ ਲਾ ਦਿੱਤਾ। ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਉਹਨੂੰ ਐਸੀ ਨਸ਼ੇ ਦੀ ਲੱਤ ਲਾਤੀ, ਉਹ ਮਰਨ ਤੱਕ ਮਜਬੂਰ ਹੋ ਗਿਆ ਸੀਗਾ।
ਭਾਜੀ ਤੁਹਾਡੀ ਗੱਲ ਵੈਸੇ ਸਹੀ ਆ, ਅੱਜ ਕੱਲ੍ਹ ਹਾਲਾਤ ਇੱਦਾਂ ਦੇ ਹੀ ਆ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਆ ਤਾਂ ਮੇਰਾ ਜੋਤ ਬਿਲਕੁਲ ਛੋਟਾ ਜਿਹਾ ਆ, ਇਹੋ ਜਿਹੇ ਛੋਟੇ ਬੱਚਿਆਂ ਤੱਕ ਨਸ਼ਾ ਕਿੱਥੋਂ ਪਹੁੰਚ ਜਾਂਦਾ?
ਉਹ ਭਾਜੀ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦੇ ਪਏ ਹੋ? ਅੱਜ ਕੱਲ੍ਹ ਨਸ਼ਾ ਮਿਲਣਾ ਕੋਈ ਔਖੀ ਗੱਲ ਆ? ਗਲੀ ਗਲੀ ਮਹੱਲੇ ਮਹੱਲੇ 'ਚ ਤਾਂ ਨਸ਼ਾ ਵਿਕਦਾ ਪਿਆ। ਹੋਰ ਤੇ ਹੋਰ ਅੱਜ ਕੱਲ੍ਹ ਬਰਗਰ ਪੀਜ਼ੇ ਵਾਂਗ ਨਸ਼ੇ ਦੀ ਹੋਮ ਡਿਲੀਵਰੀ ਵੀ ਹੋ ਰਹੀ।
ਭਾਜੀ ਗੱਲ ਤਾਂ ਤੁਹਾਡੀ ਵੀ ਠੀਕ ਆ, ਪਰ ਮੈਨੂੰ ਨਾ ਹੁਣ ਆਪਣੇ ਆਪ 'ਤੇ ਹੀ ਪਛਤਾਵਾ ਹੁੰਦਾ ਪਿਆ ਵੀ ਮੈਂ ਜੋਤ ਦਾ ਜੇ ਧਿਆਨ ਰੱਖਿਆ ਹੁੰਦਾ ਤਾਂ ਅੱਜ ਉਹ ਇਸ ਦਲਦਲ ਦੇ ਵਿੱਚ ਨਾ ਫਸਦਾ।
ਕੋਈ ਨਾ ਭਾਜੀ, ਤੁਸੀਂ ਫਿਕਰ ਨਾ ਕਰੋ, ਜੋਤ ਠੀਕ ਹੋ ਜਾਊਗਾ, ਪਰ ਥੋੜ੍ਹਾ ਟਾਈਮ ਲੱਗੂਗਾ। ਬੱਚੇ ਦੀ ਕੇਅਰ ਕਰਨੀ ਪੈਣੀ ਥੋੜ੍ਹੀ ਜਿਹੀ। ਪਰ ਪਹਿਲਾਂ ਆਪਾਂ ਇਹ ਪਤਾ ਕਰੀਏ ਵੀ ਇਹ ਨਸ਼ੇ ਦੀ ਲੱਤ ਉਹਨੂੰ ਲਾਈ ਕਿਹਨੇ ਆ।
ਭਾਜੀ ਉਹ ਪਤਾ ਕਰਕੇ ਆਪਾਂ ਕਰਾਂਗੇ ਵੀ ਕੀ, ਕਿਉਂਕਿ ਜਿਹੜੇ ਆ ਨਸ਼ਾ ਵੇਚਦੇ ਆ ਇਹ ਤਾਂ ਛੋਟੀਆਂ ਛੋਟੀਆਂ ਮੱਛੀਆਂ ਨੇ, ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਤੱਕ ਤਾਂ ਕਿਸੇ ਦੀ ਪਹੁੰਚ ਹੀ ਨਹੀਂ ਹੁੰਦੀ, ਨਾ ਤੁਹਾਡੀ ਪਹੁੰਚ ਹੋਣੀ ਨਾ ਮੇਰੀ ਹੋਣੀ ਆ। ਬਈ ਅਸਲ ਤਾਂ ਉਹਨਾਂ ਤੱਕ ਪਹੁੰਚਣਾ ਜ਼ਰੂਰੀ ਆ ਜਿੱਥੇ ਤੱਕ ਆਪਾਂ ਪਹੁੰਚ ਹੀ ਨਹੀਂ ਸਕਦੇ। ਹੁਣ ਤਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਜੋਤ ਨੂੰ ਇਸ ਦਲਦਲ ਚੋਂ ਕੱਢੀਏ ਕਿੱਦਾਂ।
ਤੁਸੀਂ ਫਿਕਰ ਨਾ ਕਰੋ ਭਾਜੀ, ਬਸ ਆਪਣੇ ਬੱਚੇ ਦਾ ਧਿਆਨ ਰੱਖੋ। ਬਾਕੀ ਉਹ ਪਰਮਾਤਮਾ ਦੇਖਣ ਵਾਲਾ ਵੀ ਜਿਹਨੇ ਵੀ ਇਹਨੂੰ ਨਸ਼ੇ ਦੀ ਲੱਤ 'ਤੇ ਲਾਇਆ ਨਾ, ਬਚ ਉਹ ਵੀ ਨਹੀਂ ਸਕਦਾ। ਇਹ ਕਰਮ ਆ ਭਾਜੀ, ਜੋ ਕਰਮ ਆਪਾਂ ਕਰਾਂਗੇ ਨਾ ਉਹ ਸਾਡੇ ਅੱਗੇ ਆਉਣਾ। ਕਿੰਨੀ ਕੁ ਦੇਰ ਬਚ ਜੂਗਾ? ਜੋ ਬੀਜਾਂਗੇ ਉਹ ਤੇ ਫਲ ਮਿਲਣਾ ਹੀ ਮਿਲਣਾ। ਦੇਖੋ ਭਾਜੀ, ਜੋ ਹੋਣਾ ਸੀ ਉਹ ਤੇ ਹੋ ਗਿਆ, ਅਤੇ ਜੋ ਹੋਣਾ ਵਾ ਉਹਨੂੰ ਵੀ ਕੋਈ ਬਦਲ ਨਹੀਂ ਸਕਦਾ। ਮੈਂ ਤਾਂ ਉਹ ਸਲਾਹ ਦਊਂਗਾ ਕਿ ਤੁਸੀਂ ਆਪਣੇ ਵਪਾਰ ਦੇ ਨਾਲ ਨਾਲ ਆਪਣੇ ਬੱਚੇ ਵੱਲ ਵੀ ਧਿਆਨ ਦਿਓ। ਉਹਨੂੰ ਇਸ ਟਾਈਮ ਤੁਹਾਡੀ ਸਭ ਤੋਂ ਵੱਧ ਲੋੜ ਆ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਦੱਸਿਆ ਵੀ ਆਪਣੇ ਬੱਚਿਆਂ ਨੂੰ ਟਾਈਮ ਦਿਆ ਕਰੋ। ਕੋਈ ਨਹੀਂ ਭਾਜੀ, ਮੈਂ ਤੁਹਾਡੀ ਗੱਲ ਤੇ ਹੁਣ ਜ਼ਰੂਰ ਗੌਰ ਕਰੂੰਗਾ।
ਨ- ਤੇ ਭਾਜੀ, ਜਿੱਥੇ ਮੇਰੀ ਲੋੜ ਪੈਂਦੀ ਹੈ ਮੈਂ ਹਾਜ਼ਰ ਹਾਂ। ਅਸੀਂ ਰਲ ਮਿਲ ਕੇ ਬੱਚੇ ਨੂੰ ਇਸ ਦਲਦਲ ਤੋਂ ਬਾਹਰ ਕੱਢਣਾ।
ਕੋਈ ਗੱਲ ਨਹੀਂ। ਹਾਂਜੀ ਭਾਜੀ, ਤੁਸੀਂ ਅੱਜ ਮੈਨੂੰ ਇੰਨਾ ਮਾਣ ਦੇ ਤਾ ਨਾ, ਉਹੀ ਬਹੁਤ ਆ ਤੁਹਾਡੇ ਵਾਸਤੇ।
ਉਹ ਨਹੀਂ ਨਹੀਂ,
ਓਕੇ ਭਾਜੀ, ਆ ਜਾਓ, ਮੈਂ ਤੁਹਾਨੂੰ ਬਾਹਰ ਤੱਕ ਛੱਡ ਦਿੰਦਾ।
ਓਕੇ ਜੀ, ਠੀਕ।
ਹੋਰ ਭਾਜੀ, ਘਰ ਪਰਿਵਾਰ ਠੀਕ ਆ ਸਭ ਕੁਝ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਬਹੁਤ ਵਧੀਆ ਜੀ।
ਕਿਵੇਂ ਆਇਆ ਸੀ?
ਬਸ ਮੈਨੂੰ ਉਹਦੇ ਨਾਲਦਿਆਂ ਤੋਂ ਪਤਾ ਲੱਗਾ ਸੀਗਾ ਜੋਤ ਦੀ ਤਬੀਅਤ ਖਰਾਬ ਆ ਅਤੇ ਮੈਂ ਉਹਦਾ ਪਤਾ ਲੈਣ ਆਇਆ ਸੀ।
ਨਾ ਸੰਦੀਪ, ਚੰਗੀ ਗੱਲ ਆ ਤੂੰ ਜੋਤ ਦਾ ਪਤਾ ਲੈਣ ਆਇਆ। ਜੇ ਤੈਨੂੰ ਪਤਾ ਲੱਗਿਆ ਵੀ ਜੋਤ ਦੀ ਤਬੀਅਤ ਖਰਾਬ ਸੀ, ਇਹਦਾ ਕਾਰਨ ਵੀ ਤੈਨੂੰ ਪਤਾ ਕਰਨਾ ਚਾਹੀਦਾ ਵੀ ਉਹਦੀ ਜੋਤ ਦੀ ਤਬੀਅਤ ਖਰਾਬ ਕਿਉਂ ਹੋਈ ਸੀ।
ਅੰਕਲ ਜੀ, ਮੈਨੂੰ ਕਾਰਨ ਤਾਂ ਪਤਾ, ਇਹੀ ਮੈਂ ਤੁਹਾਨੂੰ ਦੱਸਣ ਆਇਆ ਸੀ।
ਕੀ ਪਤਾ ਸੰਦੀਪ ਤੈਨੂੰ? ਮੈਨੂੰ ਵੀ ਤਾਂ ਪਤਾ ਲੱਗੇ।
ਅੰਕਲ ਜੀ, ਮੈਂ ਤੁਹਾਨੂੰ ਦੱਸਣ ਆਇਆ, ਇੰਸਟੀਟਿਊਟ ਦੇ ਕੁਝ ਕੁ ਮੁੰਡਿਆਂ ਨੇ ਨਾ ਜੋਤ ਨੂੰ ਨਸ਼ੇ 'ਤੇ ਲਾ ਤਾ।
ਤੂੰ ਯਾਰ ਹਮੇਸ਼ਾ ਉਹਦੇ ਨਾਲ ਰਹਿੰਦਾ ਹੈ। ਜੇ ਤੈਨੂੰ ਇੰਨਾ ਗੱਲ ਦਾ ਪਤਾ ਲੱਗ ਹੀ ਗਿਆ ਸੀ ਵੀ ਉਹਨੂੰ ਉਹ ਮੁੰਡੇ ਵਿਗਾੜਦੇ ਪਏ ਆ, ਨਸ਼ੇ ਤੇ ਲਾਉਂਦੇ ਪਏ ਆ, ਤੂੰ ਯਾਰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਅੰਕਲ ਜੀ, ਮੈਨੂੰ ਸ਼ਰਮਿੰਦਗੀ ਆ ਵੀ ਮੈਂ ਇਹ ਗੱਲ ਪਹਿਲਾਂ ਨਹੀਂ ਤੁਹਾਨੂੰ ਦੱਸ ਸਕਿਆ। ਮੈਨੂੰ ਉਮੀਦ ਸੀਗੀ ਵੀ ਮੈਂ ਉਹਨੂੰ ਮਾੜੀ ਸੰਗਤ ਤੋਂ ਬਚਾ ਲੂੰਗਾ, ਪਰ ਅੰਕਲ ਜੀ, ਜੋਤ ਨੇ ਮੇਰੀ ਇੱਕ ਨਹੀਂ ਸੁਣੀ। ਉਹਨਾਂ ਮਗਰ ਲੱਗ ਕੇ ਜੋਤ ਮੈਨੂੰ ਹੀ ਮਾੜਾ ਚੰਗਾ ਬੋਲਣ ਲੱਗ ਗਿਆ।
ਅੱਛਾ, ਸ਼ੱਕ ਤਾਂ ਮੈਨੂੰ ਵੀ ਕਈ ਦਿਨਾਂ ਦਾ ਜੋਤ 'ਤੇ ਸੀਗਾ, ਕਿਉਂਕਿ ਮੈਂ ਜਦੋਂ ਵੀ ਜਾਂਦਾ ਸੀ ਘਰੇ ਉਹ ਪਿਆ ਰਹਿੰਦਾ ਸੀ, ਔਰ ਉਹਦੀਆਂ ਮੈਂ ਕਈ ਵਾਰੀ ਅੱਖਾਂ ਵੀ ਦੇਖੀਆਂ, ਉਹਦੀਆਂ ਅੱਖਾਂ ਵੀ ਲਾਲ ਹੁੰਦੀਆਂ ਸੀਗੀਆਂ।
ਇਸੇ ਗੱਲ ਕਰਕੇ ਮੈਂ ਜੋਤ ਤੋਂ ਕਿਨਾਰਾ ਕਰ ਲਿਆ ਸੀ, ਜਿਹਦਾ ਉਹ ਫਾਇਦਾ ਚੱਕ ਗਏ।
ਨਾ ਤੂੰ ਉਹਨਾਂ ਮੁੰਡਿਆਂ ਨੂੰ ਜਾਣਦਾ ਹੈ ਜਿਨ੍ਹਾਂ ਨੇ ਜੋਤ ਨੂੰ ਆਹ ਦਲਦਲ 'ਚ ਫਸਾਇਆ ਵਾ? ਉਹਨਾਂ ਦਾ ਕੋਈ ਘਰ ਦਾ ਪਤਾ ਹੋਵੇ ਜਾਂ ਉਹਨਾਂ ਦਾ ਕੋਈ ਫੋਨ ਨੰਬਰ ਪਤਾ ਤਾਂ ਮੈਨੂੰ ਦੱਸ, ਮੈਂ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਾਂ।
ਅੰਕਲ ਜੀ, ਮੈਨੂੰ ਉਹਨਾਂ ਦਾ ਪੂਰਾ ਐਡਰੈਸ ਤਾਂ ਨਹੀਂ ਪਤਾ, ਪਰ ਮੈਨੂੰ ਲੱਗਦਾ ਉਹ ਮਾਡਲ ਟਾਊਨ ਦੇ ਨੇ, ਵੱਡੇ ਘਰਾਂ ਦੇ ਮੁੰਡੇ ਆ ਜਿਨ੍ਹਾਂ ਨੇ ਜੋਤ ਨੂੰ ਇਹ ਕੰਮ 'ਤੇ ਲਾ ਤਾ।
ਨਾ ਜੇ ਇੰਨੀ ਗੱਲ ਆ, ਤੂੰ ਪਤਾ ਪੁਤਾ ਤਾਂ ਕਰ ਵੀ ਉਹ ਰਹਿੰਦੇ ਕਿੱਥੇ ਆ।
ਅੰਕਲ ਜੀ, ਐਡਰੈਸ ਪਤਾ ਕਰਨ ਦੀ ਕੀ ਲੋੜ ਆ? ਜੋਤ ਨੂੰ ਪੁੱਛੋ, ਉਹਨੇ ਤੁਹਾਨੂੰ ਸਾਰਾ ਕੁਝ ਦੱਸ ਦੇਣਾ।
ਸੰਦੀਪ, ਜੋਤ ਨੇ ਤਾਂ ਆਪਾਂ ਨੂੰ ਸਾਰਾ ਕੁਝ ਦੱਸ ਦੇਣਾ ਆ, ਪਰ ਆਪਾਂ ਇੱਦਾਂ ਉਹਨਾਂ ਦੇ ਘਰੇ ਜਾਂਦੇ ਚੰਗੇ ਨਹੀਂ ਨਾ ਲੱਗਦੇ। ਆਪਾਂ ਤਾਂ ਉਹਨਾਂ ਨੂੰ ਰੰਗੇ ਹੱਥੀਂ ਫੜਨਾ ਆ, ਤਾਂ ਕਿ ਉਹਦੇ ਮਾਪਿਆਂ ਨੂੰ ਵੀ ਦੱਸ ਸਕੀਏ ਵੀ ਤੁਹਾਡੇ ਮੁੰਡੇ ਕਿਹੜੇ ਕੰਮਾਂ 'ਚ ਪਏ ਹੋਏ ਆ।
ਅੰਕਲ ਜੀ, ਤੁਸੀਂ ਹੱਲੇ ਵੀ ਉਹਨਾਂ ਨੂੰ ਰੰਗੇ ਹੱਥੀਂ ਫੜਨ ਦੀਆਂ ਗੱਲਾਂ ਕਰੀ ਜਾਂਦੇ ਹੋ। ਉਹ ਅੰਕਲ ਜੀ ਆਪਣੇ ਜੋਤ ਨੂੰ ਕਿੱਥੇ ਤੱਕ ਤਾਂ ਲੈ ਗਏ ਆ। ਤੁਸੀਂ ਜੋਤ ਤੋਂ ਉਹਨਾਂ ਦਾ ਐਡਰੈਸ ਪਤਾ ਕਰੋ ਤੇ ਆਪਾਂ ਉਹਨਾਂ ਦੇ ਘਰ ਚੱਲੀਏ।
ਨਾ ਆਪਾਂ ਉਹਨਾਂ ਨੂੰ ਨਾ ਬਿਨਾਂ ਵਜ੍ਹਾ ਕੁਛ ਕਹਿੰਦੇ ਚੰਗੇ ਨਹੀਂ ਲੱਗਦੇ। ਜੋ ਦੁੱਖ ਇਸ ਟਾਈਮ ਮੈਂ ਮਹਿਸੂਸ ਕਰ ਰਿਹਾ ਨਾ, ਮੈਨੂੰ ਪਤਾ ਇੱਕ ਪਿਓ ਹੋਣ ਦੀ ਪੀੜ ਕੀ ਹੁੰਦੀ ਆ। ਜਦੋਂ ਆਹ ਚੀਜ਼ਾਂ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗਣਗੀਆਂ ਨਾ, ਜੋ ਹਾਲ ਮੇਰਾ ਆ ਉਹੀ ਹਾਲ ਉਹਨਾਂ ਦਾ ਵੀ ਹੋਊਗਾ। ਮੈਂ ਨਹੀਂ ਚਾਹੁੰਦਾ ਵੀ ਉਹਦੇ ਮਾਪਿਆਂ ਨੂੰ ਮੈਂ ਸਿੱਧਾ ਜਾ ਕੇ ਦੁੱਖ ਦੇਵਾਂ।
ਜੇ ਅੰਕਲ ਜੀ ਤੁਸੀਂ ਅੱਜ ਉਹਨਾਂ ਨੂੰ ਖੁੱਲ੍ਹੇ ਛੱਡਤਾ ਨਾ, ਹੁਣ ਤਾਂ ਉਹਨਾਂ ਨੇ ਜੋਤ ਦੀ ਜ਼ਿੰਦਗੀ ਖਰਾਬ ਕੀਤੀ ਆ, ਕੱਲ੍ਹ ਨੂੰ ਕਿਸੇ ਹੋਰ ਦੀ ਵੀ ਕਰਨਗੇ।
ਪੁੱਤ, ਤੂੰ ਫਿਕਰ ਨਾ ਕਰ, ਮੈਂ ਆਪੇ ਦੇਖ ਲੂੰਗਾ। ਤੂੰ ਮੈਨੂੰ ਸਿਰਫ ਇਹ ਪਤਾ ਕਰਕੇ ਦੱਸ ਦੇ ਉਹ ਮੁੰਡੇ ਕਿੱਥੇ ਮਿਲਣਗੇ ਤੇ ਕਦੋਂ ਮਿਲਣਗੇ। ਬਾਕੀ ਜੋ ਕਰਨਾ ਮੈਂ ਆਪੇ ਹੀ ਕਰ ਲੈਣਾ ਵਾ। ਹੈਲੋ, ਹਾਂਜੀ ਮੰਮੀ ਜੀ। ਅੱਛਾ, ਮਾਮਾ ਜੀ ਆਏ ਆ? ਚਲੋ ਮੈਂ ਆ ਗਿਆ, ਹਾਂ ਦਸ ਕੁ ਮਿੰਟ ਤੱਕ ਆ ਗਿਆ ਮੈਂ। ਸੰਦੀਪ, ਮੈਨੂੰ ਨਾ ਘਰੋਂ ਮੰਮੀ ਦਾ ਫੋਨ ਆਇਆ ਵਾ, ਮੈਨੂੰ ਘਰੇ ਜਾਣਾ, ਮੇਰੇ ਮਾਮਾ ਜੀ ਆਏ ਆ। ਤੂੰ ਇੱਕ ਕੰਮ ਕਰਨਾ ਵਾ, ਤੈਨੂੰ ਜਿੱਥੇ ਉਹ ਮੁੰਡੇ ਮਿਲਣ ਤੂੰ ਮੈਨੂੰ ਬਸ ਫੋਨ ਕਰ ਦੀ।
ਕੋਈ ਨਾ ਅੰਕਲ ਜੀ, ਤੁਸੀਂ ਫਿਕਰ ਨਾ ਕਰੋ, ਫੋਨ ਤਾਂ ਮੈਂ ਤੁਹਾਨੂੰ ਕਰ ਦੂੰਗਾ, ਪਰ ਜਿਨ੍ਹਾਂ ਨੇ ਜੋਤ ਦੀ ਜ਼ਿੰਦਗੀ ਖਰਾਬ ਕੀਤੀ ਨਾ, ਉਹਨਾਂ ਨੂੰ ਤਾਂ ਪਹਿਲਾਂ ਮੈਂ ਫੈਂਟੂੰਗਾ।
ਚੱਲ ਕੋਈ ਨਹੀਂ ਯਾਰ ਸੰਦੀਪ, ਮੈਂ ਆਪੇ ਦੇਖ ਲੂੰਗਾ ਉਹਨਾਂ ਨੂੰ। ਚੱਲ ਮੈਂ ਚੱਲਦਾ, ਠੀਕ ਆ ਹੁਣ?
ਠੀਕ ਆ ਅੰਕਲ ਜੀ।
ਲੈ ਲਓ ਮਾਮਾ ਜੀ ਚਾਹ।
ਬੌਲੀ, ਤੂੰ ਮੈਨੂੰ ਬੜੀ ਪਰੇਸ਼ਾਨ ਲੱਗਦੀ ਆ, ਤੇਰਾ ਚਿਹਰਾ ਉਤਰਿਆ ਉਤਰਿਆ ਜਿਹਾ ਲੱਗਦਾ।
ਵੇ ਭਰਾਵਾ, ਕੀ ਦੱਸੀਏ ਤੈਨੂੰ, ਸਾਡੇ ਘਰ ਤਾਂ ਉਹ ਅੱਗ ਲੱਗੀ ਆ ਜਿਹੜੀ ਪੰਜਾਬ ਦੇ ਹਰ ਘਰ ਘਰ ਵਿੱਚ ਵੜਦੀ ਜਾ ਰਹੀ ਆ।
ਮੈਂ ਭੈਣੇ ਸਮਝਿਆ ਨਹੀਂ, ਤੂੰ ਕੀ ਕਹਿਣਾ ਚਾਹੁੰਦੀ ਆ?
ਮਾਮਾ ਜੀ, ਮੰਮੀ ਦੇ ਕਹਿਣ ਦਾ ਮਤਲਬ ਇਹ ਆ ਕਿ ਜੋਤ ਨੂੰ ਪਤਾ ਨਹੀਂ ਨਸ਼ੇ ਦੀ ਆਦਤ ਕਿੱਥੋਂ ਪੈ ਗਈ ਆ, ਇਸੇ ਕਰਕੇ ਨਾ ਉਹਨੂੰ ਅਸੀਂ ਅੱਜ ਕਮਰੇ 'ਚ ਬੰਦ ਰੱਖਿਆ ਹੋਇਆ।
ਨਾ ਬੌਲੀ, ਇਹ ਕਿਵੇਂ ਹੋਇਆ? ਜੋਤ ਤਾਂ ਇੰਨਾ ਸਿਆਣਾ ਮੁੰਡਾ ਸੀ, ਇਹ ਇਹਨਾਂ ਕੰਮਾਂ ਵਿੱਚ ਕਿਵੇਂ ਪੈ ਗਿਆ?
ਵੇ ਆਹੀ ਗੱਲ ਦਾ ਝੋਰਾ ਤਾਂ ਭਰਾਵਾ ਸਾਨੂੰ ਵੱਢ ਵੱਢ ਖਾਈ ਜਾਂਦਾ ਵੀ ਜੋਤ ਇਹਨਾਂ ਗੱਲਾਂ 'ਚ ਕਿਵੇਂ ਪੈ ਗਿਆ।
ਭੈਣੇ, ਗੋਲਡੀ ਨੂੰ ਪਤਾ ਹੈ ਜੋਤ ਆਹ ਕੁਛ ਕਰਦਾ ਫਿਰਦਾ?
ਹਾਂਜੀ ਮਾਮਾ ਜੀ, ਇਹਨਾਂ ਨੇ ਤਾਂ ਆਪ ਦੇਖਿਆ ਜੋਤ ਨੂੰ ਨਸ਼ਾ ਕਰਦਿਆਂ।
ਬਬਲੀ, ਇਹ ਤਾਂ ਬੜੀ ਦੁੱਖ ਵਾਲੀ ਗੱਲ ਆ, ਜਦੋਂ ਮਾਪਿਆਂ ਨੂੰ ਪਤਾ ਲੱਗਦਾ ਉਹਨਾਂ ਦਾ ਪੁੱਤ ਨਸ਼ੇ ਵੱਲ ਜਾ ਰਿਹਾ, ਉਹਨਾਂ ਦਾ ਮਰਨ ਹੋ ਜਾਂਦਾ।
ਲੈ ਹੋਰ ਵੀਰ, ਜਦੋਂ ਦਾ ਗੋਲਡੀ ਨੂੰ ਜੋਤ ਬਾਰੇ ਪਤਾ ਲੱਗਿਆ ਨਾ, ਉਹਨੇ ਤਾਂ ਨਾ ਕੁਝ ਖਾਧਾ ਤੇ ਨਾ ਹੀ ਉਹ ਕਿਸੇ ਨਾਲ ਕੋਈ ਗੱਲ ਕਰਦਾ। ਪਤਾ ਨਹੀਂ ਆਪਦੇ ਮਨ ਦੇ ਅੰਦਰ ਕਿੰਨਾ ਕੁ ਬੋਝ ਰੱਖੀ ਬੈਠਾ ਵਾ ਗੋਲਡੀ।
ਚੱਲ ਤੂੰ ਹੌਸਲਾ ਰੱਖ, ਗੋਲਡੀ ਆਉਂਦਾ, ਮੈਂ ਉਹਦੇ ਨਾਲ ਗੱਲ ਕਰਦਾ, ਮੈਂ ਉਹਨੂੰ ਸਮਝਾਉਂਗਾ ਜੋਤ ਨੂੰ ਆਪਾਂ ਨੇ ਨਰਕ ਦੇ ਵਿੱਚੋਂ ਕਿਵੇਂ ਕੱਢਣਾ।
ਲੈ ਹੋਰ ਭਰਾਵਾ, ਪਹਿਲਾਂ ਤਾਂ ਜਵਾਈ ਦਾ ਫਿਕਰ ਸੀ ਵੀ ਉਹ ਕਿਹੜੇ ਰਾਹੇ ਪੈ ਗਿਆ, ਤੇ ਹੁਣ ਆਹ ਸਾਡਾ ਨਿੱਕਾ ਜਿਹਾ ਜੋਤ ਉਹ ਵੀ ਨਸ਼ਿਆਂ ਵੱਲ ਤੁਰ ਪਿਆ।
ਕੋਈ ਨਾ ਭੈਣੇ, ਜਿਵੇਂ ਆਪਣਾ ਜਵਾਈ ਠੀਕ ਹੋ ਗਿਆ, ਇਹਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗੂਗਾ ਠੀਕ ਹੋਣ ਨੂੰ।
ਨਾ ਹੁਣ ਇਹਦਾ ਕੀ ਕਰਾਂ ਮੈਂ? ਕੋਈ ਸਕੀਮ ਹੋਰ ਲਾਉਣੀ ਪੈਣੀ ਆ। ਹਾਂ, ਬਾਥਰੂਮ ਦਾ ਕਹਿਣਾ।
ਮੰਮਾ, ਖੋਲ ਦੋ, ਮੈਂ ਵਾਸ਼ਰੂਮ ਜਾਣਾ, ਹੁਣ ਤਾਂ ਜਾ ਲੈਣ ਦੋ। ਹੁਣ ਕੀ ਕਰਾਂ ਮੈਂ?
ਕੀ ਗੱਲ ਜੋਤ, ਹੁਣ ਕੀ ਆ?
ਮੰਮਾ, ਵਾਸ਼ਰੂਮ ਜਾਣਾ, ਹੁਣ ਤਾਂ ਜਾ ਲੈਣ ਦੋ।
ਵਾਸ਼ਰੂਮ ਜਾਣਾ ਵਾ? ਸੱਚੀ ਦੱਸ ਜੋਤ, ਵਾਸ਼ਰੂਮ ਹੀ ਜਾਣਾ ਨਾ ਤੂੰ?
ਉਹ ਆਹੋ, ਸੱਚੀ ਜਾਣਾ।
ਚੱਲ ਮੈਂ ਖੋਲਦੀ ਆ। ਕੀ ਕਰਾਂ? ਜੋਤ, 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 ਜੋਤ! ਹੁਣ ਕੀ ਕਵਾਂ ਇਹਦੇ ਪਾਪਾ ਨੂੰ? ਦੌੜ ਗਿਆ। ਹੁਣ ਕੀ ਕਹੂੰਗੀ ਇਹਦੇ ਪਾਪਾ ਨੂੰ?
ਦੀਦੀ, ਕੀ ਹੋ ਗਿਆ? ਨਾਲੇ ਰੌਲਾ ਕਾਹਦਾ ਪੈ ਰਿਹਾ ਸੀਗਾ? ਤੁਸੀਂ ਜੋਤ ਨੂੰ ਆਵਾਜ਼ਾਂ ਮਾਰ ਰਹੇ ਸੀ। ਦੱਸੋ ਕੀ ਹੋਇਆ?
ਪਤਾ
ਦੱਸੋ ਤਾਂ ਸਹੀ ਦੀਦੀ, ਦੱਸੋ ਤਾਂ ਸਹੀ ਕੀ ਹੋ ਗਿਆ?
ਕੀ ਗੱਲ ਬਬਲੀ, ਕੀ ਹੋਇਆ ਇਹਨੂੰ?
ਵੀਰ ਜੀ, ਮੈਂ ਵੀ ਇਹੀ ਪੁੱਛੀ ਜਾਂਦੀ ਹਾਂ, ਬਸ ਰੋਈ ਜਾਂਦੇ ਦੀਦੀ।
ਨਾਲੇ ਆਹ ਦਰਵਾਜ਼ਾ ਖੁੱਲ੍ਹਾ ਵਾ, ਜੋਤ ਕਿੱਥੇ ਆ?
ਜੋਤ ਕਿੱਥੇ ਦੀਦੀ?
ਜੋਤ ਮੈਨੂੰ ਕਹਿੰਦਾ ਵਾਸ਼ਰੂਮ ਜਾਣਾ ਉਹ।
ਤੈਨੂੰ ਜਦੋਂ ਮੈਂ ਕਿਹਾ ਸੀਗਾ ਉਹਨੂੰ ਗੇਟ ਨਹੀਂ ਖੋਲ੍ਹਣਾ, ਤੂੰ ਉਹਦਾ ਗੇਟ ਖੋਲ੍ਹਿਆ ਕਿਉਂ ਆ? ਤੁਹਾਨੂੰ ਸਮਝ ਨਹੀਂ ਆਉਂਦੀ ਇੱਕ ਵਾਰੀ?
ਨੇ ਸਰਦਾਰ ਜੀ, ਉਹ ਕਹਿੰਦਾ ਵਾਸ਼ਰੂਮ ਜਾਣਾ, ਮੈਂ ਤਾਂ ਖੋਲਿਆ, ਮੈਨੂੰ ਧੱਕਾ ਮਾਰ ਕੇ ਬਾਹਰ ਚਲਾ ਗਿਆ।
ਨਾ ਤੈਨੂੰ ਕਿਹਾ ਸੀ ਨਾ ਇਹਦੀਆਂ ਗੱਲਾਂ 'ਚ ਨਾ ਆਈ। ਹੁਣ ਇਹਨੇ ਜੋ ਕਰਨਾ ਨਾ, ਜਿਹੜਾ ਨਸ਼ੇ ਦਾ ਕੀੜਾ ਇਹਦੇ ਅੰਦਰ ਦੌੜਦਾ ਪਿਆ, ਉਹਦੀ ਉਹ ਤੇਜ਼ ਨਾਲ ਹੀ ਕਰਨਾ, ਇਹਨੇ ਹੋਰ ਕਿਸੇ ਲਈ ਨਹੀਂ ਕਰਨਾ ਸੀ ਇਹ ਕੁਝ।
ਵੀਰ ਜੀ, ਛੱਡੋ ਤੁਸੀਂ ਹੁਣ ਇਹਨਾਂ ਗੱਲਾਂ ਨੂੰ, ਪਹਿਲਾਂ ਜੋਤ ਨੂੰ ਦੇਖੋ ਕਿੱਥੇ ਆ ਉਹ।
ਤੂੰ ਦੇਖ ਕੇ ਆਓ ਉਹਨੂੰ ਕਿੱਥੇ ਗਿਆ ਵਾ ਮੇਰਾ ਮੁੰਡਾ, ਤੂੰ ਦੇਖ ਕੇ ਆਓ ਇੱਕ ਵਾਰੀ।
ਹੁਣ ਮੈਂ ਇਹਨੂੰ ਕਿੱਥੋਂ ਲੱਭ ਕੇ ਲਿਆਵਾਂ? ਉਧਰ ਰਾਤੀ ਮੈਨੂੰ ਨਾ ਮਸਾਂ ਲੱਭ ਕੇ ਲਿਆਇਆ ਸੀਗਾ, ਚੱਕ ਕੇ ਲਿਆਇਆ ਸੀ ਇਹਨੂੰ, ਦੋਸਤਾਂ ਨਾਲ ਨਸ਼ੇ ਕਰਦਾ ਫਿਰਦਾ ਸੀਗਾ। ਮੈਨੂੰ ਅੱਜ ਇਹਨੂੰ ਨਾ ਲੱਭ ਲੈਣ ਦੇ, ਫਿਰ ਮੈਂ ਦੇਖੀ ਇਹਨੂੰ ਇਹੋ ਜਿਹੀ ਸਜ਼ਾ ਦੇਣਾ ਜਿਹੜਾ ਮਾਂ ਪਿਓ ਨਾਲ ਚਲਾਕੀਆਂ ਕਰਨੀਆਂ ਭੁੱਲ ਜਾਊਗਾ। ਤੈਨੂੰ ਧੱਕਾ ਮਾਰ ਕੇ ਕਿੱਦਾਂ ਚੱਲ ਗਿਆ, ਉਹਨੂੰ ਪਤਾ ਨਹੀਂ ਲੱਗਿਆ ਮੈਂ ਆਪਣੀ ਮਾਂ ਨੂੰ ਧੱਕਾ ਮਾਰਨ ਲੱਗਿਆ।
ਤੁਸੀਂ ਬੋਲੀ ਜਾਂਦੇ ਤੇ ਬਾਅਦ ਚ ਬੋਲ ਲਿਓ, ਐਵੇਂ ਮੁੰਡਾ ਕੁਛ ਕਰ ਲੂ, ਪਹਿਲਾਂ ਦੇਖ ਕੇ ਆਓ ਮੁੰਡਾ ਕਿੱਥੇ ਆ।
ਨਾਲੇ ਮੇਰੀ ਨਾ ਗੱਲ ਸੁਣ ਲੈ, ਆਹ ਨਸ਼ੇੜੀ ਨਾ ਆਪਣੇ ਆਪ ਨੂੰ ਕੁਛ ਨਹੀਂ ਕਰਦੇ, ਇਹ ਸਿਰਫ ਤੇਰੇ ਵਰਗੀਆਂ ਮਾਵਾਂ ਨੂੰ ਰਵਾਉਂਦੇ ਆ ਜਾਂ ਸਾਨੂੰ ਫਿਕਰਾਂ 'ਚ ਪਾਉਂਦੇ ਆ।
ਤੁਸੀਂ ਜਾ ਕੇ ਦੇਖ ਕੇ ਆਓ ਪਹਿਲਾਂ ਮੁੰਡਾ ਕਿੱਥੇ ਆ।
ਕੋਈ ਨਹੀਂ, ਮੈਂ ਲਿਆਉਣਾ ਉਹਨੂੰ ਜਾ ਕੇ ਫੜ ਕੇ।
ਦੀਦੀ ਰੋਵੋ ਨਾ ਤੁਸੀਂ। ਉਹ ਦੇਖੋ ਵੀਰ ਜੀ ਗਏ ਨਹੀਂ ਨਾ ਜੋਤ ਨੂੰ ਲੈਣ, ਹੁਣੇ ਲਿਆਣਾ ਉਹਨਾਂ ਨੇ ਜੋਤ ਨੂੰ। ਤੁਸੀਂ ਰੋਵੋ ਨਾ।
ਮੈਂ ਕਿੱਦਾਂ ਆਪਣੇ ਮੁੰਡੇ ਨੂੰ ਐਡਾ ਪਾਲ ਪੋਸ ਕੇ ਕੀਤਾ, ਅੱਜ ਆਪਣੀ ਮਾਂ ਨੂੰ ਧੱਕਾ ਮਾਰ ਕੇ ਚਲਾ ਗਿਆ। ਪਤਾ ਨਹੀਂ ਅੱਗੋਂ ਕੀ ਕਰੂਗਾ ਮਨਦੀਪ।
ਦੀਦੀ ਚੁੱਪ ਕਰੋ, ਕੋਈ ਨਹੀਂ, ਆਪਾਂ ਸਾਰੇ ਹੈਗੇ ਆ, ਆਪਾਂ ਸਾਰੇ ਰਲ ਕੇ ਜੋਤ ਦਾ ਧਿਆਨ ਰੱਖਾਂਗੇ, ਜਲਦੀ ਹੀ ਠੀਕ ਹੋ ਜਾਊਗਾ ਉਹ। ਤੁਸੀਂ ਚੁੱਪ ਕਰੋ, ਨਾਲੇ ਆਜੋ ਆਪਾਂ ਅੰਦਰ ਚੱਲਦੇ ਹਾਂ, ਆਜੋ ਚੁੱਪ ਕਰੋ।
ਇਹ ਪੰਜਾਬ ਦੇ ਹਰ ਇੱਕ ਉਸ ਘਰ ਦੀ ਕਹਾਣੀ ਜਿੱਥੇ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ, ਇਹ ਨਸ਼ਿਆਂ ਵੱਲ ਨੂੰ ਤੁਰ ਪਏ ਨੇ।
ਹੋਰ ਮੈਨੂੰ ਤਾਂ ਆਪ ਗੋਲਡੀ ਤੇ ਬਬਲੀ ਦੀ ਬਹੁਤ ਚਿੰਤਾ ਵਾ। ਦੱਸ, ਇੱਕੋ ਇੱਕ ਜਵਾਕ ਸੀ, ਉਹ ਵੀ ਨਸ਼ਿਆਂ 'ਚ ਪੈ ਗਿਆ। ਹੁਣ ਇਹਨਾਂ ਦੋਨਾਂ ਦਾ ਪਤਾ ਨਹੀਂ ਕੀ ਬਣੂਗਾ।
ਤੂੰ ਫਿਕਰ ਨਾ ਕਰ, ਮੈਂ ਜਾਂਦਾ ਹੋਇਆ ਬਬਲੀ ਦੇ ਨਾਲ ਗੱਲ ਕਰਕੇ ਜਾਊਂਗਾ।
ਮੰਮੀ ਜੀ ਕੁਛ ਚਾਹੀਦਾ ਸੀਗਾ ਤੁਹਾਨੂੰ?
ਨਾ ਪੁੱਤ, ਕੁਛ ਨਹੀਂ ਚਾਹੀਦਾ।
ਅੱਛਾ ਜੀ।
ਪਰ ਐਂ ਕਰ, ਇੱਕ ਵਾਰੀ ਗੋਲਡੀ ਨੂੰ ਨਾ ਫੋਨ ਕਰ, ਉਹਨੂੰ ਕਹਿ ਕੇ ਮਾਮਾ ਹੀ ਆਏ ਹੋਏ ਨੇ, ਉਹਨਾਂ ਨੂੰ ਮਿਲ ਲੈਂਦਾ, ਫਿਰ ਇਹਨਾਂ ਨੇ ਜਾਣਾ ਵੀ ਆ।
ਹਾਂਜੀ। ਮੰਮੀ ਜੀ ਆਏ ਸੀਗੇ ਵੀਰ ਜੀ ਘਰੇ, ਉਹਨਾਂ ਨੂੰ ਕੋਈ ਕੰਮ ਸੀਗਾ, ਫਿਰ ਉਹ ਦੁਬਾਰਾ ਚਲੇ ਗਏ ਵਾਪਸ।
ਮਨਦੀਪ, ਇਹੋ ਜਿਹੀ ਕਿਹੜੀ ਗੱਲ ਹੋ ਗਈ, ਘਰੇ ਆਇਆ ਵੀ ਉਸੇ ਵਕਤ ਵਾਪਸ ਚਲੇ ਗਿਆ।
ਨਾ ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋਇਆ।
ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ, ਆਪਾਂ ਸਾਰੇ ਰਲ ਕੇ ਜੋਤ ਨੂੰ ਸਿੱਧੇ ਰਾਹ ਤੇ ਲੈ ਆਵਾਂਗੇ। ਨਾਲੇ ਮਨਦੀਪ, ਬਬਲੀ ਕਿੱਥੇ ਆ? ਮੈਂ ਉਹਦੇ ਨਾਲ ਵੀ ਗੱਲ ਕਰਨੀ ਸੀ।
ਮੰਮਾ ਜੀ ਦੀਦੀ ਆਪਣੇ ਕਮਰੇ 'ਚ ਹੀ ਨੇ।
ਮਨਦੀਪ, ਪਹਿਲਾਂ ਮੈਂ ਉਹਨੂੰ ਹੀ ਮਿਲ ਕੇ ਆਉਣਾ।
ਮਾਮਾ ਜੀ ਤੁਸੀਂ?
ਬਬਲੀ, ਰੋਈ ਕਿਉਂ ਜਾਂਦੀ ਆ? ਹੌਸਲਾ ਰੱਖ।
ਸਭ ਕੁਝ ਠੀਕ ਹੋ ਜਾਊਗਾ ਬਬਲੀ, ਇਹ ਵੇਲਾ ਕਮਜ਼ੋਰ ਬਣਦਾ ਨਹੀਂ ਹੈਗਾ।
ਮਾਮਾ ਜੀ, ਤੁਸੀਂ ਆਪ ਹੀ ਦੱਸੋ, ਜਿਹੜੇ ਮਾਪਿਆਂ ਦਾ ਇੱਕੋ ਇੱਕ ਬੱਚਾ ਨਸ਼ਿਆਂ ਦੇ ਰਾਹ ਤੇ ਤੁਰ ਪਵੇ ਤੇ ਉਹ ਮਾਂ-ਬਾਪ ਕੀ ਕਰਨ?
ਪੁੱਤ ਰੋ ਨਾ, ਜੇ ਆਪਣੇ ਤੇ ਪੈ ਹੀ ਗਈ ਹੈ ਨਾ, ਆਪਾਂ ਨੂੰ ਮਜ਼ਬੂਤੀ ਦੇ ਨਾਲ ਇਹਦਾ ਸਾਹਮਣਾ ਕਰਨਾ ਪੈਣਾ ਹੈ।
ਨਾ ਮਾਮਾ ਜੀ, ਹੁਣ ਤਾਂ ਮੈਨੂੰ ਇਹੀ ਫਿਕਰ ਵੱਡ ਵੱਡ ਖਾਈ ਜਾਂਦੀ ਆ ਵੀ ਮੇਰੇ ਪੁੱਤ ਦਾ ਕੀ ਬਣੂਗਾ, ਅੱਗੋਂ ਕੀ ਕਰਾਂਗੇ ਅਸੀਂ?
ਨਾ ਫਿਕਰ ਨਾ ਕਰ, ਜਿਹਨੇ ਤੇਰੇ ਤੇ ਵਕਤ ਪਾਇਆ ਉਹ ਕੱਢੇਗਾ ਵੀ। ਤੂੰ ਹੌਸਲਾ ਰੱਖ, ਮੇਰੀ ਗੱਲ ਇੱਕ ਪੱਲੇ ਬੰਨ੍ਹ। ਇਹ ਜਿਹੜਾ ਵਕਤ ਆ ਨਾ, ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਐਸੇ ਕਰਕੇ ਕਹਿੰਦੇ ਆ, ਨਿਮਕੇ ਰਹੋ, ਮਾਲਕ ਕੋਲੋਂ ਡਰਨਾ ਚਾਹੀਦਾ। ਪਤਾ ਨਹੀਂ ਲੱਗਦਾ ਕਿਸੇ ਦੇ ਮਨ ਚੋਂ ਨਿਕਲੀ ਹਾਏ ਸਾਡਾ ਕਾਲ ਬਣ ਜਾਏ।
ਹਾਂਜੀ ਮਾਮਾ ਜੀ, ਹੁਣ ਤਾਂ ਮੈਨੂੰ ਵੀ ਸਮਝ ਆ ਗਈ ਵੀ ਰੱਬ ਨੇ ਇਹ ਸਭ ਮੇਰੇ ਨਾਲ ਕਿਉਂ ਕੀਤਾ। ਮੈਂ ਮਨਦੀਪ ਨਾਲ ਇੰਨਾ ਮਾੜਾ ਕਰਦੀ ਰਹੀ, ਉਹਦੀ ਸਜ਼ਾ ਤਾਂ ਮੈਨੂੰ ਮਿਲਣੀ ਸੀ ਨਾ। ਇਹ ਉਹੀ ਕਰਮਾਂ ਦੀ ਸਜ਼ਾ ਜੋ ਮੈਂ ਮਨਦੀਪ ਨਾਲ ਮਾੜੇ ਕਰਮ ਕੀਤੇ, ਉਹ ਅੱਜ ਮੇਰਾ ਜੋਤ ਭੁਗਤ ਰਿਹਾ।
ਕੋਈ ਨਾ ਪੁੱਤ, ਜੋ ਹੋਣਾ ਸੀ ਹੋ ਗਿਆ, ਹੁਣ ਆਪਣਾ ਵੇਲਾ ਅੱਗਾ ਸੰਭਾਲਣ ਦਾ ਹੈ। ਜੇ ਹੁਣ ਤੂੰ ਚਾਹੁੰਦੀ ਆ ਨਾ ਤੇਰਾ ਆਉਣ ਵਾਲਾ ਸਮਾਂ ਬਦਲੇ, ਤੂੰ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਇਹਦੇ ਲੜ ਲੱਗ, ਇਹ ਤੈਨੂੰ ਕਿਸੇ ਹੋਰ ਦੇ ਅੱਗੇ ਝੁਕਣ ਨਹੀਂ ਦੇਗਾ ਤੇ ਤੂੰ ਵੇਖੀਂ ਤੇਰੀ ਜ਼ਿੰਦਗੀ ਕਿਵੇਂ ਸੁੱਖਾਂ ਦੇ ਨਾਲ ਭਰ ਜਾਣੀ ਹੈ। ਚੰਗਾ ਪੁੱਤ, ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰੀਂ।
ਬਸ ਮਾਮਾ ਜੀ, ਬਹੁਤ ਮਾੜੇ ਕਰਮ ਕਮਾ ਲਏ, ਹੁਣ ਤਾਂ ਆਪਣੀ ਜ਼ਿੰਦਗੀ ਗੁਰੂ ਲੇਖੇ ਲਾ ਕੇ ਹੀ ਆਪਣਾ ਅੱਗਾ ਸਵਾਰਨਾ।
ਮੈਂ ਮੰਦਿਰ ਦੇ ਵਿੱਚ ਅੱਲਾ ਅੱਲਾ ਆਖਾਂਗਾ,
ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਬੱਤੀਆਂ, ਤੇ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਇੱਕ ਸਾਰ ਹੈ ਪਾਣੀ ਗੰਗਾ ਤੇ ਹਰਮੰਦਰ ਦਾ, ਚੌਧਰ ਦਾ ਨਹੀਂ ਝਗੜਾ ਸਾਰਾ ਅੰਦਰ ਦਾ। ਇੱਕੇ ਰੁੱਖ ਦੀਆਂ ਆਪਸ ਵਿੱਚ ਸ਼ਾਖਾਵਾਂ ਲੜਦੀਆਂ ਨੇ, ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਘੋਲਾਂਗਾ। ਇੱਕੇ ਰੁੱਖ ਦੀਆਂ ਆਪਸ ਵਿੱਚ ਸ਼ਾਖਾਵਾਂ ਲੜਦੀਆਂ ਨੇ, ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਘੋਲਾਂਗਾ। ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਘੋਲਾਂਗਾ।